ਮੇਲੇ 'ਚ ਖੜ੍ਹੀ ਕੋਲਡ ਡਰਿੰਕ ਵੈਨ ਤੋਂ ਬਜ਼ੁਰਗ ਮਹਿਲਾ ਨੂੰ ਕਰੰਟ ਪੈ ਗਿਆ ਔਰ ਉਸ ਦੀ ਮੌਤ ਹੋ ਗਈ। ਦਰਅਸਲ ਪਰਿਵਾਰ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ ਔਰ ਰਸਤੇ ਦੇ ਵਿੱਚ ਉਹਨਾਂ ਨੇ ਇੱਕ ਥਾਂ ਤੇ ਮੇਲਾ ਦੇਖਿਆ ਔਰ ਸਾਰਾ ਪਰਿਵਾਰ ਮੇਲੇ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਮੇਲੇ ਦੇ ਵਿੱਚ ਘੁੰਮਣ ਤੋਂ ਬਾਅਦ ਮਹਿਲਾ ਜਿਹੜੀ ਹੈ ਆਪਣੀ ਕਾਰ ਦੇ ਵਿੱਚ ਬੈਠਣ ਲੱਗੀ ਹੁੰਦੀ ਹੈ, ਪਰ ਉਸ ਦੇ ਨੇੜੇ ਹੀ ਇੱਕ ਕੋਲਡ ਡਰਿੰਕ ਦੀ ਵੈਨ ਖੜੀ ਹੁੰਦੀ ਹੈ ਜੋ ਚਾਰਜਿੰਗ ਤੇ ਲੱਗੀ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਉਹ ਚਾਰਜਿੰਗ ਤੇ ਲੱਗੀ ਹੋਈ ਸੀ ਔਰ ਇਸੇ ਦਰਮਿਆਨ ਮਹਿਲਾ ਦਾ ਹੱਥ ਜਿਹੜਾ ਹੈ ਉਹ ਵੈਨ ਨੂੰ ਲੱਗ ਜਾਂਦਾ ਹੈ ਔਰ ਮਹਿਲਾ ਨੂੰ ਕਰੰਟ ਪੈ ਜਾਂਦਾ ਹੈ। ਤਾਂ ਮਹਿਲਾ ਨੂੰ ਕਰੰਟ ਪੈਣ ਕਾਰਨ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਧਾਰਮਿਕ ਸਥਾਨ ਤੋਂ ਪਰਿਵਾਰ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ ਔਰ ਪਿੰਡ ਕੋਟ ਗੰਗੂ ਰਾਏ ਵਿੱਚ ਲੱਗੇ ਮੇਲੇ 'ਚ ਪਰਿਵਾਰ ਪਹੁੰਚਦਾ ਹੈ ਔਰ ਉੱਥੇ ਜਦੋਂ ਮਹਿਲਾ ਆਪਣੀ ਗੱਡੀ ਦੇ ਵਿੱਚ ਬੈਠਣ ਲੱਗੀ ਹੁੰਦੀ ਹੈ ਤਾਂ ਬਜ਼ੁਰਗ ਮਹਿਲਾ ਦਾ ਹੱਥ ਜਿਹੜਾ ਹੈ ਉਹ ਵੈਨ ਨੂੰ ਲੱਗ ਜਾਂਦਾ ਹੈ ਔਰ ਕਰੰਟ ਲੱਗਣ ਕਾਰਨ ਕਿਹਾ ਜਾ ਰਿਹਾ ਹੈ ਕਿ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਚਾਰਜਿੰਗ ਤੇ ਕੋਲਡ ਡਰਿੰਕ ਵਾਲੀ ਵੈਨ ਲੱਗੀ ਹੋਈ ਸੀ ਔਰ ਅਚਾਨਕ ਕਿਹਾ ਜਾ ਰਿਹਾ ਹੈ ਕਿ ਜਿਹੜਾ ਤਾਰ ਨੂੰ ਹੱਥ ਲੱਗ ਜਾਂਦਾ ਹੈ ਤਾਂ ਕਰੰਟ ਉਸ ਦੇ ਵਿੱਚ ਹੁੰਦਾ ਹੈ, ਤਾਂ ਕਰੰਟ ਲੱਗਣ ਕਾਰਨ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਮਹਿਲਾ ਦੀ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਔਰ ਉਸ ਵੈਨ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਮੇਲੇ ਦੇ ਵਿੱਚ ਖੜੀ ਹੋਈ ਸੀ। ਤਾਂ ਇਸ ਕੋਲਡ ਡਰਿੰਕ ਜਿਹੜੀ ਕੋਲਡ ਡਰਿੰਕ ਵਾਲੀ ਵੈਨ ਹੈ, ਇਸ ਵੈਨ ਨੂੰ ਚਾਰਜਿੰਗ ਤੇ ਲਗਾਇਆ ਹੋਇਆ ਸੀ ਔਰ ਇਸੇ ਦਰਮਿਆਨ ਬਜ਼ੁਰਗ ਮਹਿਲਾ ਜਿਹੜੀ ਆਪਣੀ ਕਾਰ ਦੇ ਵਿੱਚ ਬੈਠਣ ਲੱਗੀ ਸੀ ਔਰ ਉਸ ਦਾ ਜਿਹੜਾ ਬਿਜਲੀ ਦੀ ਤਾਰ ਦੇ ਨਾਲ ਹੱਥ ਲੱਗ ਜਾਂਦਾ ਹੈ ਔਰ ਅਚਾਨਕ ਹੱਥ ਲੱਗਣ ਕਾਰਨ ਮਹਿਲਾ ਨੂੰ ਕਰੰਟ ਪੈ ਜਾਂਦਾ ਹੈ। ਤਾਂ ਬਜ਼ੁਰਗ ਮਹਿਲਾ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ।
ਨੀਲੋਂ ਖੁਰਦ ਪਿੰਡ ਮੇਰਾ ਜੀ। ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜੀ ਸੀਗੀ ਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਨੂੰ ਏਡਾ ਵੱਡਾ ਘਾਟਾ ਪਿਆ।
ਉਹਦੇ ਵਿੱਚ
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਪਿੱਛੇ ਡਾਇਰੈਕਟ ਕਰੰਟ ਸੀਗਾ ਜੀ।
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ 50 ਸਾਲ ਤੋਂ 55 ਸਾਲ ਦੇ ਵਿੱਚ ਸੀਗੀ ਜੀ।
ਜਿਹਦੀ ਗੱਡੀ ਖੜੀ ਸੀ ਉਹਦੇ ਕੋਲ ਕਦੇ ਗਏ ਸੀਗੇ ਤੁਸੀਂ, ਠੰਡ ਪੀਣ ਲੱਗੇ ਸੀਗੇ ਕੁਛ?
ਨਹੀਂ ਜੀ, ਉਹ ਤਾਂ ਗੱਡੀ ਖੜ੍ਹ ਕੇ ਕਰੰਟ ਛੱਡ ਕੇ ਗਿਆ ਹੋਇਆ ਸੀਗਾ।
ਅੱਛਾ।
ਉਹ ਸਵੇਰ ਦਾ ਟਾਈਮ ਸੀ, ਕੋਈ ਛੱਡਿਆ ਨਹੀਂ, ਕੋਈ ਨਹੀਂ। ਇਹ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਪ੍ਰਸ਼ਾਸਨ ਨੂੰ ਉਹਦੀ ਕੋਈ ਕਾਰਵਾਈ ਕਰਨੀ ਚਾਹੀਦੀ ਆ। ਇੱਕ ਨੂੰ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੀ।
ਤੇ ਜਿਹੜਾ ਗੱਡੀ ਵਾਲਾ ਕੋਈ ਹੈ, ਕੋਈ ਨਹੀਂ ਸੀ ਕੋਲ ਫਿਰ?
ਗੱਡੀ ਵਾਲਾ ਵੀਰੇ ਕੋਈ ਨਹੀਂ ਸੀ, ਖੜਕਾਈ ਗੱਡੀ, ਭੰਨੀ ਵੀ ਗੱਡੀ ਉਹਦੀ, ਮਾੜੀ ਮੋਟੀ ਹੱਥ ਪੈਰ ਮਾਰੇ, ਉਹਦੀ ਗੱਡੀ ਕੋਈ ਨਹੀਂ ਨਿਕਲਿਆ ਵਿੱਚੋਂ ਉਹਦੇ।
ਕੋਈ ਨਹੀਂ ਗਿਆ।
ਉਹਦੀ ਵੀਡੀਓ ਹੈਗੀ ਗੱਡੀ ਦੀ, ਮੈਂ ਬਣਾਈ ਹੋਈ ਆ, ਪ੍ਰਸ਼ਾਸਨ ਨੂੰ ਮੈਂ ਦਊਂਗਾ, ਉਹਦੇ ਪਰਚਾ ਦਰਜ ਕਰਾਊਂਗਾ ਜੀ।
ਤੇ ਮਾਤਾ ਨਾਲ ਕੌਣ ਕੌਣ ਸੀ?
ਮਾਤਾ ਨਾਲ ਮੈਂ ਸੀਗੇ, ਆਪਣੇ ਘਰ ਦੇ ਸੀਗੇ, ਸਾਡੀ ਫੈਮਿਲੀ ਸੀਗੀ ਸਾਰੀ ਜੀ।
ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂਰ ਹੈ, ਨਾਗ ਭਾਗ ਦਾ ਮੇਲਾ ਲੱਗਦਾ ਜੀ। ਉੱਥੇ ਸਾਰੇ ਮਤਲਬ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ ਹਰ ਸਾਲ ਦੀ ਤਰ੍ਹਾਂ। ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ 10 ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹਾਂ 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 ਹਾਂ
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹਾਂ ਹਾਂ।
ਅਤੇ ਇਹਦੀ ਮਾਤਾ ਦੀ, ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹਦੀ ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ, ਇਹਨਾਂ ਨੇ ਮੋਰਚਰੀ ਦੇ ਵਿੱਚ ਮਤਲਬ ਡੈੱਡ ਬੋਡੀ ਰੱਖਤੀ ਹੈ, ਅਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਅੱਗੇ ਮਤਲਬ ਕੀਤੀ ਜਾਊ ਉਹਦੇ 'ਚ।
ਇੱਕ ਕੇਸ ਆਇਆ, ਕਹਿੰਦੇ ਲੇਡੀ ਡੈਥ ਹੋਈ ਹੈ ਕਰੰਟ ਲੱਗਣ ਨਾਲ, ਕੀ ਮਾਮਲਾ ਜੀ?
ਹਾਂਜੀ, ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈ ਤੇ ਮੇਰੇ ਕੋਲ ਸਵੇਰੇ ਆਏ ਸੀਗੇ। ਪੇਸ਼ੈਂਟ ਬ੍ਰੌਟ ਡੈਡ ਸੀਗਾ। ਇਲੈਕਟ੍ਰਿਕ ਸ਼ੌਕ ਨਾਲ ਉਹਨਾਂ ਦੀ ਡੈਥ ਹੋਈ ਹੈ ਤੇ ਆਪਾਂ ਬੋਡੀ ਜਿਹੜੀ ਮੋਰਚਰੀ ਸ਼ਿਫਟ ਕਰਤੀ ਹੈ ਤੇ ਉਹਨੂੰ ਪੋਸਟਮਾਰਟਮ ਹੋਏਗਾ।
ਤੇ ਕੀ ਇਲੈਕਟ੍ਰਿਕ ਸ਼ਾਰਟ ਕਿਵੇਂ ਲੱਗਿਆ, ਉਹ ਦੱਸਿਆ ਕੁਛ ਉਹਨਾਂ ਨੇ?
ਸਰ, ਜੋ ਉਹਨਾਂ ਨੇ ਵੀਡੀਓ ਦਿਖਾਈ ਹੈ, ਉਹਦੇ ਹਿਸਾਬ ਨਾਲ ਤਾਂ ਜਿਹੜੀ ਕੋਲਡ ਡਰਿੰਕ ਵਾਲੀ ਵੈਨ ਹੁੰਦੀ ਹੈ, ਜਿਹੜੀ ਮੇਲੇ 'ਤੇ ਲਗਾਈ ਜਾਂਦੀ ਹੈ, ਉਹਨਾਂ ਦੀ ਵਾਇਰਸ ਤੋਂ ਹੀ ਕਰੰਟ ਲੱਗਿਆ ਵਾ।
ਹਾਂ ਹਾਂ। ਲੱਗਿਆ ਕਿਸ ਕਿਵੇਂ ਲੱਗਿਆ, ਹੱਥ ਨਾਲ ਲੱਗਿਆ, ਕਿਵੇਂ ਲੱਗਿਆ?
ਉਹ ਪਿੱਠ 'ਤੇ ਸੀਗਾ ਇੰਜਰੀ ਦਾ ਮਾਰ।